ਅੱਜ ਦੇ ਸਮੇਂ ਦੇ ਵਿੱਚ ਲੋਕੀ ਜ਼ਿਆਦਾਤਰ ਹੱਕਾਂ ਦੀ, ਆਪਣੇ ਰਾਈਟਸ ਤੇ ਅਧਿਕਾਰ ਦੀ ਗੱਲ ਕਰਦੇ ਨੇ ਜ਼ਿਆਦਾਤਰ, ਤੇ ਇਹਦਾ ਧਰਮ ਦੇ ਦ੍ਰਿਸ਼ਟੀਕੋਣ ਨਾਲ ਇਹਦੇ ਬਾਰੇ ਵਿਚਾਰ ਦੱਸੋ ਬਾਪੂ ਜੀ, ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ, ਹੱਕਾਂ ਦੇ ਬਾਰੇ ਕੀ ਵਿਚਾਰ ਨੇ?
ਜਿਹੜਾ ਤਾਂ ਹੈਗਾ ਆਦਮੀ ਇਮਾਨਦਾਰ, ਉਹ ਤਾਂ ਹੱਕ ਆਪਣਾ ਓਨਾ ਹੀ ਮੰਗਦਾ ਜਿੰਨਾ ਉਹ ਜਾਇਜ਼ ਹੁੰਦਾ।
ਹਾਂਜੀ
ਹੁਣ ਹੱਕ ਜੋ ਡਿਮਾਂਡ ਕਰ ਰਿਹਾ ਉਹ ਜਾਇਜ਼ ਹੈ, ਨਜਾਇਜ਼ ਹੈ, ਇਹ ਦੇਖਣ ਦਾ ਵਿਸ਼ਾ ਹੈ। ਹੱਕ ਵਾਸਤੇ ਅਦਾਲਤਾਂ ਬਣੀਆਂ ਨੇ,
ਹਾਂਜੀ
ਹੱਕ ਦੀ ਲੜਾਈ ਹੋਈ ਹੈ, ਹੱਕ ਦੀ ਉਹ ਵਕਾਲਤ ਹੈ। ਵਕੀਲ ਉਹ ਕਹਿੰਦਾ ਇੰਨਾ ਹੱਕ ਬਣਦਾ, ਉਹ ਕਹਿੰਦਾ ਇੰਨਾ ਹੱਕ ਬਣਦਾ। ਤੇ ਰਾਜੇ ਦਾ ਕੰਮ ਹੈ ਹੱਕੋ ਹੱਕ ਨਿਬੇੜਾ। ਸੱਚ ਔਰ ਹੱਕ 'ਚ ਕੋਈ ਫਰਕ ਨਹੀਂ ਹੈ। Gurbani ਨੇ ਹੱਕ ਨੂੰ ਸੱਚ ਮੰਨਿਆ ਅਸਲ 'ਚ।
ਜੀ
Gurbani ਕਹਿੰਦੀ ਹੈ ਤਿੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਜੋ ਸੱਚ ਹੈ, ਹੱਕ ਸੱਚ ਹੋਵੇ ਤਾਂ ਹੱਕ ਹੈ। ਵਾਕਈ ਹੱਕ ਤੁਹਾਡਾ ਹੋਵੇ ਉਹ ਹੱਕ ਹੈ। ਤੁਹਾਡੀ ਡਿਮਾਂਡ ਹੱਕ ਨਹੀਂ ਹੋ ਸਕਦਾ, ਹੋਵੇ ਹੋ ਸਕਦਾ ਨਾ ਵੀ ਹੋਵੇ। ਕੋਈ ਜ਼ਰੂਰੀ ਨਹੀਂ ਜਿੰਨਾ ਕੋਈ ਮੰਗਦਾ ਓਨਾ ਉਹਦਾ ਹੱਕ ਹੈ। ਮੰਗਣ ਵਾਲਾ ਤਾਂ ਕੋਈ ਚੀਜ਼ ਵੇਚਣ ਜਾਂਦਾ, ਉਹ ਸਮਝਦਾ ਮੇਰਾ ਪਸ਼ੂ ਹੈ, ਮੈਂ ਭੈਂਸ ਪਾਲੀ ਹੈ ਜਾਂ ਮੈਂ ਫਸਲ ਪਾਲੀ ਹੈ, ਮੇਰਾ ਚਾਹੁੰਦਾ ਮੇਰੀ ਵੱਧ ਤੋਂ ਵੱਧ ਕੀਮਤ ਵੱਟੀ ਜਾਵੇ।
ਹਾਂਜੀ
Nature ਆਦਮੀ ਦੀ ਹੈ।
ਜੀ
ਤੇ ਉਹ ਲੈਣ ਵਾਲਾ ਕਹਿੰਦਾ ਮੈਨੂੰ ਘੱਟ ਤੋਂ ਘੱਟ ਮਿਲੇ, ਇਹ ਵੀ Nature ਹੈ।
ਜੀ
ਤੇ ਇੱਥੇ ਫੈਸਲਾ ਕਿੱਥੇ, ਇੱਥੇ ਕੰਪਰੋਮਾਈਜ਼ ਹੋਊ ਹੁੰਦਾ।
ਜੀ
ਚਲੋ ਉਹ ਤਾਂ ਕੰਪਰੋਮਾਈਜ਼ ਦੀ ਗੱਲ ਹੋ ਗਈ। ਇਹੀ ਸਾਡਾ ਇੱਥੇ ਹੈ ਸੰਸਾਰ ਦੇ ਵਿੱਚ, ਕਿਸੇ ਨੇ ਕਿੰਨਾ ਪਾਪ ਕੀਤਾ ਹੈ, ਕਿੰਨਾ ਪੁੰਨ ਕੀਤਾ, ਉਹਨੂੰ ਉਹਦਾ ਬੈਨੀਫਿਟ ਮਿਲਣਾ ਹੈ, ਉਹਨੂੰ ਉਹਦਾ ਲਾਸ ਮਿਲਣਾ ਹੈ। ਉੱਥੇ ਵੀ ਸਾਡਾ ਹੱਕ ਹੈ, ਸੱਚ ਹੈ। ਅਸੀਂ ਕਿੰਨੀ ਅਕਲ ਦੇ ਹੱਕਦਾਰ ਹਾਂ, ਕਿੰਨੇ ਨਾਮ ਦੇ ਹੱਕਦਾਰ ਹਾਂ, ਓਨਾ ਕੁ ਸਾਨੂੰ ਗਿਆਨ ਨਾਮ ਮਿਲ ਜਾਂਦਾ। ਜਿੰਨੀ ਬੁੱਧੀ ਦੇ ਅਸੀਂ ਹੱਕਦਾਰ ਬਣਦੇ ਹਾਂ, ਸਾਡੀ ਕਮਾਈ ਹੁੰਦੀ ਹੈ ਨੇਕ ਨੀਤੀ ਦੀ, ਉਨੀ ਸਾਡੇ ਕੋਲ ਬੁੱਧ ਹੈ, ਉਨੀ ਸਾਡੀ ਬੁੱਧ ਡਿਵੈਲਪ ਹੋ ਜਾਂਦੀ ਹੈ, ਬੁੱਧ ਨਿਰਮਲ ਹੋ ਜਾਂਦੀ ਹੈ। ਤੇ ਜਿੱਥੇ ਹੱਕ ਆਉਂਦਾ ਉੱਥੇ ਨਾਲ ਸੱਚ ਆਉਂਦਾ। ਹੱਕ ਸੱਚ ਮੁਸਲਮਾਨਾਂ ਦੇ ਰਾਜ ਵਿੱਚ ਹੱਕ ਸੱਚ ਤਾਂ ਆਇਆ ਸੀ। ਸੱਚ ਫੈਸਲਾ ਕਰੂ ਤੇਰਾ ਕਿ ਹੱਕ ਇੰਨਾ ਹੈ ਜਾਂ ਨਹੀਂ ਹੈ। ਦੇਣ ਵਾਲਾ ਕਹੂਗਾ ਮੈਂ ਘੱਟ ਦਵਾਂ, ਲੈਣ ਵਾਲਾ ਕਹੂ ਮੈਂ ਵੱਧ ਲੈਣਾ।
ਤੇ ਵਿਚਾਲੇ ਸਰਕਾਰ ਜਾਂ ਪੰਚਾਇਤ ਜਾਂ ਉਹ ਸਮਝ ਲਓ ਕੋਈ ਥਰਡ ਪਾਰਟੀ, ਨਿਊਟਰਲ ਪਾਰਟੀ ਹੈ ਜਿਹੜੀ ਇਮਾਨਦਾਰ ਸਰਕਾਰ ਹੈ, ਉਹ ਫੈਸਲਾ ਲੱਗੂ ਨਹੀਂ ਬਈ ਇੰਨਾ ਬਣਦਾ ਤੇਰਾ ਜਾਇਜ਼, ਇਹ ਹੱਕ ਸੱਚ ਹੈ।
ਅਥਾਰਟੀ ਕੋਈ
ਤੇ ਇਹ ਹੱਕ ਸੱਚ ਦਾ ਝਗੜਾ ਜੇ ਸੱਚ ਨਹੀਂ ਤਾਂ ਹੱਕ ਦਾ ਝਗੜਾ ਹੈ।
ਜਿਹੜੀ ਅਥਾਰਟੀ ਦੀ ਤੁਸੀਂ ਗੱਲ ਕਰੀ ਹੈ, ਕਿਆ ਅਥਾਰਟੀ ਦਾ ਰੋਲ ਠੀਕ ਹੁੰਦਾ ਜੀ ਹੱਕ ਨੂੰ ਡਿਸਾਈਡ ਕਰਨ ਵਾਸਤੇ?
ਅਥਾਰਟੀ ਦਾ ਰੋਲ ਇਹ ਹੈ, ਜੇ ਤਾਂ ਹੀ ਤਾਂ ਕਿਹਾ ਧਰਮ ਬਿਨਾਂ ਨਹੀਂ ਰਾਜ ਚੱਲਿਆ।
ਜੀ।
ਦੁਨੀਆ ਦੇ ਵਿੱਚ ਪਬਲਿਕ ਝਗੜਾ ਕਾਹਦਾ? ਹੱਕ ਦਾ ਹੀ ਝਗੜਾ। ਭਾਈ ਭਾਈ ਦਾ ਹੱਕ ਨਹੀਂ ਦੇਣਾ ਚਾਹੁੰਦਾ,
ਹਾਂਜੀ।
ਉਹ ਕਹਿੰਦਾ ਮੈਂ ਜ਼ਿਆਦਾ ਖਾ ਜਾ, ਲੋਭੀ ਕਹਿੰਦਾ ਇਹਨੂੰ ਘੱਟ ਦਵਾਂ, ਤਕੜਾ ਕਹਿੰਦਾ ਮੈਂ ਜ਼ਿਆਦਾ ਖਾ ਜਾ, ਮਾੜੇ ਨੂੰ ਦੇਣਾ ਨਹੀਂ ਚਾਹੁੰਦਾ।
ਜੀ।
ਹੱਕ ਦੀ ਉਹ ਲੜਾਈ ਹੈ ਸਾਰੀ ਸੰਸਾਰ 'ਚ।
ਹਾਂਜੀ।
ਰੂਲਿੰਗ ਪਾਰਟੀ ਦੀ, ਸਰਕਾਰ ਦੀ ਲੋੜ ਹੱਕਾਂ ਦੀ ਰਾਖੀ ਵਾਸਤੇ ਹੀ ਹੁੰਦੀ ਹੈ, ਪੈਂਦੀ ਹੈ। ਕਮਜ਼ੋਰ ਨੂੰ ਤਕੜਾ, ਕਮਜ਼ੋਰ ਦਾ ਹੱਕ ਤਕੜਾ ਨਾ ਖਾ ਜਾਵੇ, ਇਸੇ ਖਾਤਰ ਤਾਂ ਸਰਕਾਰ ਦੀ ਲੋੜ ਹੈ, ਇਸੇ ਖਾਤਰ ਸਾਨੂੰ ਸਮਾਜ ਦੀ ਲੋੜ ਹੈ। ਤੇ ਇਸ ਕਰਕੇ ਹੱਕ ਬਣਦਾ ਜਾਂ ਨਹੀਂ ਬਣਦਾ, ਕਿ ਉਸ ਜੋ ਉਹਦੀ ਡਿਮਾਂਡ ਹੈ ਉਹ ਜਾਇਜ਼ ਹੈ ਜਾਂ ਨਾਜਾਇਜ਼ ਹੈ। ਉਹਨਾਂ ਨੇ ਕਿਹਾ ਪਹਿਲੇ ਮੁਸਤਹਿਕ ਬਣੋ, ਅਸੀਂ ਪੜ੍ਹਿਆ ਸੀ ਉਰਦੂ 'ਚ,
ਹਾਂਜੀ।
ਪਹਿਲੇ ਮੁਸਤਹਿਕ ਦਾ ਮਤਲਬ ਹੱਕਦਾਰ ਬਣੋ, ਫਿਰ ਮੰਗੋ ਹੱਕ। ਪਰ ਅਸੀਂ ਆਮ ਤੌਰ ਤੇ ਹੱਕਦਾਰ ਹੁੰਦੇ ਨਹੀਂ, ਹੱਕ ਮੰਗਦੇ ਹਾਂ। ਰੌਲਾ ਇਸ ਗੱਲ ਦਾ, ਹੱਕਦਾਰ ਅਸੀਂ ਉਹ ਚੀਜ਼ ਦੇ ਹੈਗੇ ਨਹੀਂ, ਹੱਕ ਮੰਗਦੇ ਹਾਂ। ਹੁਣ ਪਹਿਲਾਂ ਕੋਈ ਪੋਸਟ ਹੈ, ਚਲੋ
ਹਾਂਜੀ।
ਉਹ ਜੇ ਉਹ ਕਹੇ ਵੀ ਮੈਨੂੰ ਡੀਸੀ ਤਾਂ ਪਹਿਲਾਂ ਲਾ ਦਿਓ, ਪੜ੍ਹਾਈ ਮੈਂ ਬਾਅਦ ਚ ਕਰ ਲੂੰਗਾ, ਇਹ ਕਿਵੇਂ ਹੋ ਜੂ? ਪਹਿਲੇ ਉਹ ਪੂਰੇ ਕੋਰਸ ਪਾਸ ਕਰੇ, ਕੰਪੀਟੀਸ਼ਨ ਲੜੇ, ਮਤਲਬ ਕਾਬਲੀਅਤ ਆਪਣੀ ਦਿਖਾਵੇ, ਸਾਬਤ ਕਰੇ, ਫੇਰ ਡਿਮਾਂਡ ਕਰੇ ਮੈਨੂੰ ਦਿਓ।
ਜੀ।
ਤੇ ਅਸੀਂ ਹੁੰਦਾ ਹੋ ਕੀ ਰਿਹਾ, ਹੋ ਕੀ ਰਿਹਾ? ਜਾਲੀ ਸਰਟੀਫਿਕੇਟ ਲੈ ਕੇ ਆਪਣੇ ਬੰਦਿਆਂ ਨੂੰ ਅਫਸਰ ਲਾ ਦਿੰਦੇ ਨੇ,
ਜੀ।
ਤੇ ਹੱਕ ਸੱਚ ਨਾ ਰਿਹਾ, ਫਿਰ ਧੱਕੇਸ਼ਾਹੀ ਹੋ ਗਈ। ਇਹ ਹੋ ਗਿਆ ਦਲੇ ਮਲਾ ਹੈ।
ਜੀ।
ਧਰਮ ਬਿਨਾ ਨਹੀਂ ਰਾਜ ਚੱਲੇ ਹੈ ਤਾਂ ਹੈ ਹੱਕ ਸੱਚ ਬਿਲਕੁਲ ਜਿਹਦਾ ਹੱਕ ਹੈ ਉਹਨੂੰ ਉਹਦਾ ਹੱਕ ਮਿਲ ਜਾਵੇ, ਧਰਮ ਦਾ ਰਾਜ ਹੈ, ਉਹ ਰਾਜ ਚ ਅਮਨ ਰਹਿੰਦਾ ਹੁੰਦਾ। ਜੇ ਦੂਏ ਦਾ ਹੱਕ ਖੋਹ ਕੇ ਦੂਏ ਨੂੰ ਦੇਵੇ, ਕਾਬਲ ਦਾ ਹੱਕ ਖੋਹ ਕੇ ਨਾਕਾਬਲ ਨੂੰ ਦੇ ਦੇਵੇ, ਅਕਲ ਵਾਲਿਆਂ ਤੇ ਬੇਅਕਲਾਂ ਦਾ ਰਾਜ ਹੋ ਜਾਵੇ, ਜਿਵੇਂ ਮੋਦੀ ਉਹਨੀ ਨੇ ਅਨਪੜ੍ਹ, ਤੇ ਅਸ਼ਾਂਤੀ ਤਾਂ ਉੱਥੇ ਹੋਣੀ ਹੋਣੀ ਹੈ।
ਜੀ।
ਅਸ਼ਾਂਤੀ ਤਾਂ ਹੋਣੀ ਹੋਣੀ ਹੈ। ਜਾਂ ਤਾਂ ਆਪਣੀ ਕਾਬਲੀਅਤ ਦਿਖਾਉਣ, ਉਹ ਕਾਬਲੀਅਤ ਸਾਬਤ ਕਰਨ।
ਹਾਂਜੀ
ਉਹਨਾਂ ਨੇ ਕਿਹਾ ਸੀ ਸਭ ਦਾ ਵਿਕਾਸ, ਸਭ ਕਾ ਸਾਥ, ਸਭ ਕਾ ਵਿਕਾਸ, ਸਾਬਤ ਕਰਨ ਹੁਣ ਗਰਾਊਂਡ ਤੇ ਆ ਕੇ ਵੀ ਹੋ ਰਿਹਾ।
ਜੀ
ਫਿਰ ਦੇਖਾਂ ਭਲਾ ਅਮਨ ਕਿਵੇਂ ਨਹੀਂ ਹੁੰਦਾ। ਤੁਸੀਂ ਤਾਂ ਝੂਠ ਦੇ ਉੱਤੇ ਸਭ ਕੁਝ ਕਰ ਰਹੇ ਹੋ, ਫਰਾਡ ਕਰ ਰਹੇ ਹੋ ਲੋਕਾਂ ਨਾਲ, ਫਿਰ ਸ਼ਾਂਤੀ ਕਿਵੇਂ ਹੋ ਜਾਵੇ ਬਈ? ਫਿਰ ਉਹ ਚਾਹੁੰਦੇ ਡੰਡੇ ਨਾਲ ਸ਼ਾਂਤੀ ਹੋਵੇ, ਪੁਲਿਸ ਨਾਲ ਸ਼ਾਂਤੀ ਹੋਵੇ, ਉਹ ਦੋਵੇਂ ਸ਼ਾਂਤੀ ਜ਼ਿਆਦਾ ਹੁੰਦੀ ਹੈ।
ਜੀ
ਜਿੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਨਾ ਧਰਤੀ ਦੇ ਥੱਲੇ ਜਾਂ ਵੱਧ ਜਾਂਦਾ ਨਾ ਪ੍ਰੈਸ਼ਰ, ਧਰਤੀ ਪਾੜ ਜਾਂਦੀ ਹੈ,
ਜੀ
ਜਵਾਲਾਮੁਖੀ ਫੁੱਟਦੀ ਹੈ ਥੱਲਿਓਂ ਅੱਗ। ਪਬਲਿਕ ਦੇ ਵਿੱਚ ਵੀ ਅੰਦਰ ਅੰਦਰ ਲਾਵਾ ਪਿਘਲਦਾ ਜਾਂਦਾ, ਜਵਾਲਾਮੁਖੀ ਬਣ ਜਾਂਦੀ ਹੈ। ਜਦੋਂ ਧਰਮ ਜਿਹੜਾ ਹੈਗਾ ਉਹ ਦਬਾਇਆ ਜਾਂਦਾ ਹੈ, ਇਨਸਾਨੀਅਤ ਨੂੰ ਕੁਚਲਿਆ ਜਾਂਦਾ ਹੈ, ਪ੍ਰੈਸ਼ਰਾਈਜ਼ ਕੀਤਾ ਜਾਂਦਾ ਜ਼ਿਆਦਾ, ਹੱਕ ਲੋਕਾਂ ਦੇ ਮਾਰੇ ਜਾਂਦੇ ਨੇ, ਜਿਨ੍ਹਾਂ ਦਾ ਹੱਕ ਨਹੀਂ ਬਣਦਾ ਉਹਨਾਂ ਨੂੰ ਹੱਕ ਦੂਇਆਂ ਦੇ ਖੋਹ ਕੇ ਦਿੱਤੇ ਜਾਂਦੇ ਨੇ, ਤੇ ਲਾਵਾ ਅਸ਼ਾਂਤੀ ਦਾ ਅੰਦਰ ਹੋਣੀ ਹੈ। ਉਹ ਅਸ਼ਾਂਤੀ ਦਾ ਜੇ ਖਿਆਲ ਨਾ ਰੱਖਿਆ ਜਾਵੇ ਤਾਂ ਉਹ ਕ੍ਰਾਂਤੀ ਦੇ ਰੂਪ 'ਚ ਬਾਹਰ ਆ ਜਾਂਦੀ ਹੈ।
ਜੀ
ਅਸ਼ਾਂਤੀ ਵਿੱਚ ਕ੍ਰਾਂਤੀ ਛੁਪੀ ਹੋਈ ਹੁੰਦੀ ਹੈ। ਜਿਵੇਂ ਜਿੰਨਾ ਜ਼ਿਆਦਾ ਪ੍ਰੈਸ਼ਰ ਹੋਊ ਉਨੀ ਜ਼ਿਆਦਾ ਥੱਲੇ ਅੱਗ ਹੋਊਗੀ।
ਹਾਂਜੀ
ਜਿੰਨਾ ਪ੍ਰੈਸ਼ਰ ਹੋਊਗਾ,
ਹਾਂਜੀ
ਪ੍ਰੈਸ਼ਰ ਅੱਗ ਪੈਦਾ ਕਰਦਾ ਹੈ। ਆਦਮੀ ਦੇ ਸਿਰ ਤੇ ਵਜ਼ਨ ਰੱਖ ਦਈਏ ਤਾਂ ਉਹਦੇ ਅੰਦਰ ਹੀਟ ਪੈਦਾ ਹੁੰਦੀ ਹੈ,
ਜੀ
ਹੀਟ ਪੈਦਾ ਹੋ ਜਾਂਦੀ ਹੈ। ਕਿਸੇ ਲੋਹੇ ਨੂੰ ਲੋਹੇ ਨਾਲ ਕੁੱਟਣ ਲੱਗ ਜਾਓ, ਹੀਟ ਪੈਦਾ ਹੋ ਜੂਗੀ ਲੋਹੇ 'ਚ। ਹੁਣ ਪਬਲਿਕ ਨੂੰ ਕੁੱਟਣਾ, ਜਦ ਲੋਹਾ ਗਰਮ ਹੁੰਦਾ ਕੁੱਟੇ ਤੇ, ਤੇ ਕੁੱਟੇ ਤੇ ਪਬਲਿਕ ਉਹ ਤਾਂ ਜੜ ਹੈ, ਉਹ ਲੋਹਾ ਜੜ ਚੀਜ਼ ਹੈ, ਉਹ ਕੁੱਟੇ ਤੇ ਗਰਮ ਹੋ ਜਾਂਦਾ ਹੈ। ਜਿੰਨਾ ਕੁੱਟਾਂਗੇ, ਜੇ ਪਬਲਿਕ ਨੂੰ ਕੁੱਟਾਂਗੇ ਤਾਂ ਚੇਤਨ ਹੈ, ਇਹ ਗਰਮੀ ਨਹੀਂ ਫੜੂ। ਇਸ ਕਰਕੇ ਲਾਵਾ ਜਿਹੜਾ ਹੈ ਅੰਦਰ, ਇਸ ਨੂੰ ਲਾਵਾ ਕਹਿੰਦੇ ਨੇ। ਧਰਤੀ ਦਾ ਵੀ ਲਾਵਾ ਹੁੰਦਾ, ਅੰਦਰ ਵੀ ਲਾਵਾ ਫੁੱਟਦਾ ਫਿਰ ਪਬਲਿਕ ਦੇ, ਉਹ ਕ੍ਰਾਂਤੀ ਬਣਦੀ ਦੇ ਰੂਪ 'ਚ ਬਾਹਰ ਆ ਜਾਂਦਾ। ਫਿਰ ਉਹ ਫੂਕ ਦਿੰਦਾ ਹੈ ਆਲੇ ਦੁਆਲਾ ਆਪਣਾ, ਫਿਰ ਨਹੀਂ ਛੱਡਦਾ ਉਹ, ਬਖਸ਼ਦਾ ਨਹੀਂ ਇਹਨਾਂ ਨੂੰ ਜਿਹੜੇ ਆਲੇ ਦੁਆਲੇ ਹੁੰਦੇ ਨੇ। ਤੇ ਉਹ ਲਾਵਾ ਨਾ ਫੁੱਟੇ, ਇਹਦਾ ਧਿਆਨ ਰੱਖਣਾ ਚਾਹੀਦਾ। ਜਿਹੜੀ ਸਰਕਾਰ ਧਿਆਨ, ਜਦੋਂ ਇਹਦਾ ਧਿਆਨ ਰੱਖਿਆ ਜਾਂਦਾ ਤਾਂ ਬਚ ਜਾਂਦੇ ਨੇ, ਨਹੀਂ ਤਾਂ ਪ੍ਰੈਸ਼ਰਾਈਜ਼ ਕਰਨ ਵਾਲਿਆਂ ਨੂੰ ਇਹ ਲਾਵਾ ਫੂਕਦਾ। ਫਿਰ ਉਹ ਉੱਥੇ ਹੀ ਆ ਕੇ ਡਿੱਗਦਾ ਹੈ, ਜਿਹੜਾ ਪ੍ਰੈਸ਼ਰ ਹੁੰਦਾ ਪਹਾੜ ਦੇ ਉੱਤੇ ਹੀ ਖਿੰਡਦਾ ਲਾਵਾ ਆ ਕੇ।
ਜੀ।
ਉਹਨੂੰ ਕਹਿੰਦੇ ਨੇ ਥੱਲੇ ਵਾਲੇ ਉੱਤੇ ਆ ਗਏ। ਪਰਮੇਸ਼ਰ ਦਾ ਕੰਮ ਹੈ ਥੱਲੇ ਵਾਲਿਆਂ ਨੂੰ ਉੱਪਰ, ਲਾਵਾ ਥੱਲੇ ਹੈ ਨਾ, ਦਬੇ ਕੁਚਲੇ ਚੀਜ਼ਾਂ ਦਾ ਲਾਵਾ ਬਣਿਆ।
ਉਹ ਤੁਹਾਡੇ ਹਾਂਜੀ
ਜੋ ਉੱਤੋਂ ਬੋਝ ਸੀ ਥੱਲੇ ਦੇ ਚੀਜ਼ਾਂ ਦੇ, ਉਹਦਾ ਹੀ ਲਾਵਾ ਬਣਿਆ ਨਾ ਬੋਝ ਨਾਲ। ਉਹ ਲਾਵਾ ਜ਼ਮੀਨ ਨੂੰ ਪਾੜ ਕੇ ਉੱਤੇ ਆ ਗਿਆ। ਪਿਆ ਕਿਹਦੇ ਤੇ? ਜਿਹੜਾ ਬੋਝ ਸੀ ਆਪਣੇ ਬੋਝ ਤੇ ਹੀ ਖੰਡਿਆ ਗਿਆ। ਇਹ ਜੋ ਬਾਹਰ ਹੈ, ਨਕਸ਼ੇ ਬਾਹਰ ਨੇ, ਜੋ ਜੋ ਬਾਹਰ ਸੋ ਭੀਤਰ ਜਾਣ। Gurbani ਕਹਿੰਦਾ ਜੋ ਬਾਹਰ ਐਕਸ਼ਨ ਹੋ ਰਿਹਾ ਨਾ Nature ਦਾ, ਇਹੀ ਅੰਦਰ ਹੁੰਦਾ ਐਕਸ਼ਨ। ਬਚੋ ਇਹ ਤੋਂ, ਬਚਣਾ ਬਚ ਜਾਣ, ਨਹੀਂ Nature ਤਾਂ ਫਿਰ ਇਦਾਂ ਹੀ ਕਰਦੀ ਹੈ, ਇਹ ਤਾਂ ਹੁੰਦਾ ਹੀ ਹੁੰਦਾ। ਜਿਹੜੇ ਥੱਲੇ ਵਾਲੇ ਨੇ ਉੱਤੇ ਹੁੰਦੇ ਹੀ ਨੇ, ਹੁੰਦੇ ਆਏ ਨੇ। ਪਹਿਲਾਂ ਇਹ ਸ਼ੈਤਾਨ ਥੱਲੇ ਰਹਿੰਦਾ ਹੁੰਦਾ। ਸੱਜ ਉਹਦੇ ਵਿੱਚ ਸ਼ੈਤਾਨ ਦੇ ਸਿਰ ਛਪਾਉਣ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ, ਬਹੁਤ ਔਖਾ ਹੁੰਦਾ ਸ਼ੈਤਾਨ। ਸ਼ੈਤਾਨ ਵੀ ਵਿਚਾਰਾ ਫਿਰ ਰੱਬ ਨੂੰ ਯਾਦ ਕਰਦਾ, ਰਾਖਸ਼ ਵੀ ਭਗਤੀ ਕਰਦੇ ਨੇ ਵੀ ਸਾਡੇ ਤੋਂ ਥੋੜ੍ਹਾ ਜਿਹਾ ਬੋਝ। ਫਿਰ ਇਹਨਾਂ ਨੂੰ ਅੱਛਾ, ਉਹਦਾ ਜਿਹੜੇ ਦੇਵਤੇ ਹੁੰਦੇ ਨੇ ਉਹਨਾਂ 'ਚ ਕਮੀ ਆ ਜਾਂਦੀ ਹੈ।